ਸਾਬਕਾ ਮੁੱਖ ਮੰਤਰੀ ਚਰਣਜੀਤ ਚੰਨੀ ਇੱਥੇ ਪਹੁੰਚੇ ਆ ਸ਼ੰਕਰ ਪਿੰਡ ਦੇ ਵਿੱਚ।
ਜੀ, ਜੀ।
ਕੀ ਕਹਿਣਾ ਚਾਹੋਗੇ?
ਚੰਨੀ ਸਾਹਿਬ ਆਏ ਸੀਗੇ ਜੀ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਆ ਬਲਾਕ ਸੰਮਤੀ ਦੀਆਂ, ਉਹਦੇ ਬਾਬਤ ਆਏ ਸੀਗੇ। ਔਰ ਸ਼ੰਕਰ ਜ਼ੋਨ ਤੋਂ ਮੈਂ ਲੜ ਰਿਹਾ, ਰੋਨੀ ਗਿੱਲ, ਤੇ ਸ਼ੰਕਰ ਜ਼ੋਨ ਨੰਬਰ 9 ਤੋਂ। ਹਾਂਜੀ।
ਕੀ ਕੀ ਰਿਸਪੌਂਸ ਮਿਲ ਰਿਹਾ ਜੀ?
ਰਿਸਪੌਂਸ ਬਹੁਤ ਵਧੀਆ। ਲੋਕੀ ਦੇਖੋ ਤੰਗ ਆ, ਹਰ ਵਰਗ ਤੰਗ ਆ। ਹਰ ਵਰਗ ਇਹ ਕਹਿੰਦਾ ਆ ਵੀ ਜਿਹੜੇ ਸਰਕਾਰ ਨੇ ਉਹਦੇ ਜਿਹੜੇ ਮੁੱਢਲੇ ਜਿਹੜੇ ਅਧਿਕਾਰ ਸੀ ਜਾਂ ਜੋ ਸਹੂਲਤਾਂ ਸੀ, ਉਹ ਸਾਰੀਆਂ ਖਤਮ ਕਰ ਦਿੱਤੀਆਂ।
ਕੀ ਹੁਣ ਕਹਿਣਾ, ਕੀ ਆਸ਼ਵਾਸਨ ਦੇ ਕੇ?
ਚੰਨੀ ਸਾਹਿਬ ਤਾਂ ਇਹ ਆਸ਼ਵਾਸਨ ਦੇ ਕੇ ਗਏ ਆ ਵੀ ਜਦੋਂ ਸਰਕਾਰ ਆਈ ਆ, ਅਸੀਂ ਦੁਬਾਰਾ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਵਾਂਗੇ। ਔਰ ਜਿਹੜੀ ਕਣਕ ਦੀ ਗੱਲ ਚੱਲਦੀ ਸੀ, ਕਣਕ ਪੰਜਾਬ ਸਰਕਾਰ ਨੇ ਬੰਦ ਕਰ ਦਿੱਤੀ ਆ ਔਰ ਬਹੁਤ ਸਾਰੇ ਹੋਰ ਵੀ ਨਰੇਗਾ ਮਨਰੇਗਾ ਜਿਹੜੀ ਆ ਉਹ ਵੀ ਬੰਦ ਆ ਔਰ ਕੋਈ ਗ੍ਰਾਂਟ ਨਹੀਂ ਆ ਰਹੀ ਆ। ਪਿਛਲੀਆਂ ਜਿਹੜੀਆਂ ਗ੍ਰਾਂਟਾਂ ਪਈਆਂ, ਉਹ ਵੀ ਜਿਹੜੀਆਂ ਯੂਜ਼ ਨਹੀਂ ਕੀਤੀਆਂ ਗਈਆਂ।
ਤੁਹਾਡੇ ਸ਼ੰਕਰ ਪਿੰਡ ਨੂੰ ਗ੍ਰਾਂਟਾਂ ਆਈਆਂ?
ਸਾਡੇ ਸ਼ੰਕਰ ਪਿੰਡ ਤੋਂ ਪਿਛਲੀਆਂ ਹੀ ਜਿਹੜੀਆਂ ਪਿਛਲੀਆਂ ਗ੍ਰਾਂਟਾਂ ਪਈਆਂ, 1 ਕਰੋੜ ਤੇ 30 ਲੱਖ ਰੁਪਈਆ ਪਿਆ ਆ, ਉਹਨੂੰ ਯੂਜ਼ ਨਹੀਂ ਕੀਤਾ ਜਾ ਰਿਹਾ।
ਯੂਜ਼ ਨਹੀਂ, ਕਿਉਂ ਯੂਜ਼ ਨਹੀਂ ਕਰਾ?
ਉਹ ਦੇਖੋ ਸਰਕਾਰ ਦੇ ਜਿਹੜੇ ਕਹਿ ਸਕਦੇ ਦਬਾਅ ਆ, ਕਿਉਂਕਿ ਉਹਨਾਂ ਦਾ ਦਬਾਅ ਇਹ ਆ ਵੀ ਉਹ ਸਰਪੰਚ ਨੂੰ ਕਹਿ ਰਿਹਾ ਵੀ ਸਾਡੀ ਪਾਰਟੀ ਸ਼ਾਮਲ ਹੋਵੋ, ਪਰ ਉਹ ਨਹੀਂ ਸ਼ਾਮਲ ਹੋ ਰਿਹਾ।
ਕੀ ਨਾਂ ਜੀ ਤੁਹਾਡਾ?
ਰੋਨੀ ਗਿੱਲ।
ਕਿਹੜੀ ਵਾਰਡ ਤੋਂ ਖੜੇ ਹੋ?
ਹਾਂਜੀ।
ਜ਼ਿਲ੍ਹਾ ਪ੍ਰੀਸ਼ਦ।
ਮੈਂ ਜ਼ਿਲ੍ਹਾ ਪ੍ਰੀਸ਼ਦ ਤੋਂ ਖੜਾ ਜੀ।
ਸ਼ੰਕਰ ਜ਼ੋਨ।
ਸ਼ੰਕਰ ਜ਼ੋਨ ਤੋਂ।
ਕਾਂਗਰਸ ਪਹੁੰਚੇ ਹੋ, ਬਲਾਕ ਸਮਿਤੀ ਚੋਣਾਂ ਜਿਹੜੀਆਂ ਆ ਰਹੀਆਂ, ਕੀ ਕਹਿਣਾ ਚਾਹੋਗੇ?
ਬਈ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਹ ਲੋਕਾਂ ਦੇ ਵਿੱਚ, ਇਹ ਤਮਾਮ ਪਿੰਡਾਂ 'ਚ ਮੈਂ ਜਾ ਰਿਹਾ, ਪੰਜਾਬ ਦੇ ਵੱਖ-ਵੱਖ ਜਗ੍ਹਾ ਤੇ ਦੇਖਿਆ ਹੈ ਕਿ ਇੱਥੇ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਹੈ ਲੋਕਾਂ ਨੂੰ। ਉਹਦੇ ਬਾਵਜੂਦ ਵੀ ਲੋਕ ਇਹ ਡਰੇ ਨਹੀਂ ਹੈ। ਇਹ ਲੋਕ ਅੱਜ ਇਸ ਗੱਲ ਦਾ ਜਵਾਬ ਦੇਣਾ ਚਾਹੁੰਦੇ ਹੈ ਕਿ ਜਿੰਨਾ ਝੂਠ ਮਾਰ ਕੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ। ਅੱਜ ਪਿੰਡ ਦੇ ਵਿੱਚ, ਸ਼ੰਕਰ ਪਿੰਡ ਦੇ ਵਿੱਚ ਮੈਂ ਆਇਆ, ਜਿੰਨੀ ਡਿਵੈਲਪਮੈਂਟ ਹੋਈ ਹੈ ਇਹ ਕਾਂਗਰਸ ਟਾਈਮ ਤੇ ਹੋਈ ਹੈ। ਕਾਂਗਰਸ ਦੇ ਟਾਈਮ ਤੋਂ ਬਾਅਦ ਇੱਕ ਵੀ ਇੱਟ ਇਹ ਝਾੜੂ ਵਾਲੀ ਪਾਰਟੀ ਨੇ ਲਾਈ ਹੈ ਤੇ ਇਹ ਦੱਸ ਦੇਣ। ਕਿਸੇ ਪਿੰਡ ਦੀ ਡਿਵੈਲਪਮੈਂਟ ਨਹੀਂ ਕੀਤੀ, ਕਿਤੇ ਪਾਣੀ ਦੀਆਂ ਪਾਈਪਾਂ ਨਹੀਂ ਪਾਈਆਂ, ਕਿਤੇ ਸੀਵਰੇਜ ਨਹੀਂ ਪਾਇਆ, ਕਿਤੇ ਗਲੀਆਂ ਨਹੀਂ ਬਣਾਈਆਂ, ਕਿਤੇ ਸਕੂਲਾਂ ਦਾ ਸੁਧਾਰ ਨਹੀਂ ਕੀਤਾ, ਕਿਸੇ ਨੂੰ ਰੁਜ਼ਗਾਰ ਨਹੀਂ ਦਿੱਤਾ, ਤੇ ਇਸ ਪਾਰਟੀ ਨੂੰ ਵੋਟ ਕਿਹਨੇ ਪਾਉਣੀ ਹੈ? ਲੇਕਿਨ ਇਹ ਡਰਾ ਕੇ ਧਮਕਾ ਕੇ ਲੋਕਾਂ ਕੋਲੋਂ ਵੋਟ ਹਾਸਲ ਕਰਨਾ ਚਾਹੁੰਦੇ ਹੈ। ਸਰਪੰਚਾਂ ਨੂੰ ਡਰਾਇਆ ਜਾ ਰਿਹਾ, ਝੂਠੇ ਪਰਚਿਆਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਲੇਕਿਨ ਲੋਕ ਇਹਨਾਂ ਦੀ ਗਿੱਦੜ ਭਬਕੀਆਂ ਤੋਂ ਡਰਨਗੇ ਨਹੀਂ। ਲੋਕ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਗੇ।
ਸਰ, ਕੁਝ ਕਹਿ ਰਹੇ ਜੀ, ਸੋਸ਼ਲ ਮੀਡੀਆ ਜਿਵੇਂ ਆ ਰਿਹਾ ਕਿ ਕਾਂਗਰਸ ਦੀਆਂ ਟਿਕਟਾਂ ਵਿਕ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਨਾ ਤੇ ਕੋਈ ਖਰੀਦੋ ਫਰੋਖਤ ਦੀ ਹੋਈ ਹੈ, ਨਾ ਹੋਣੀ ਹੈ। ਕਾਂਗਰਸ ਪਾਰਟੀ ਡੈਮੋਕ੍ਰੇਸੀ ਨੂੰ ਮੰਨਦੀ ਹੈ, ਲੋਕਤੰਤਰ ਨੂੰ ਮੰਨਦੀ ਹੈ ਤੇ ਆਮ ਘਰਾਂ ਦੇ ਲੋਕ ਜਿਹੜੇ ਹੈ ਉਹ ਕਾਂਗਰਸ ਪਾਰਟੀ ਦੇ ਵਿੱਚ ਹੈ ਔਰ ਇੱਥੇ ਕਿਸੇ ਵੀ ਕਿਸਮ ਦੀ ਖਰੀਦੋ ਫਰੋਖਤ ਨਹੀਂ ਹੁੰਦੀ ਔਰ ਲੋਕਾਂ ਨੂੰ, ਹਰ ਆਦਮੀ ਨੂੰ ਮੌਕਾ ਮਿਲਦਾ ਹੈ।
ਕੀ ਕਹਿਣਾ ਜੀ ਪੰਜਾਬ ਦੇ ਬਾਰੇ ਤੇ ਕੀ ਕਹਿਣਾ?
ਮੈਂ ਤਾਂ ਇਹ ਗੱਲ ਕਹਾਂਗਾ ਕਿ ਵੀ ਸਾਰੇ ਇਕੱਠੇ ਹੋ ਕੇ ਹੁਣ ਸਮਾਂ ਆਇਆ ਹੈ ਕਿ ਕਾਂਗਰਸ ਪਾਰਟੀ ਨਾਲ ਖੜੇ ਹੋ।
ਤੇ 27 ਦੀਆਂ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਦੇਖ ਰਿਹਾ ਕਾਂਗਰਸ ਪਾਰਟੀ ਦੀ ਸਰਕਾਰ ਆਏਗੀ।
ਉਹਨਾਂ ਦਾ ਕਹਿਣਾ ਜੀ ਕਾਂਗਰਸ ਪਾਰਟੀ ਦੀ ਸਰਕਾਰ ਆਏਗੀ। ਪਿੰਡ ਸ਼ੰਕਰ ਦੇ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਸੀ, ਜਿੱਥੇ ਜ਼ਿਲ੍ਹਾ ਪਰਿਸ਼ਦ, ਪੰਚਾਇਤ ਸਮਿਤੀ ਦੀਆਂ ਵੋਟਾਂ ਹੋ ਰਹੀਆਂ, ਜਿੱਥੇ ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਇੱਥੇ ਪਹੁੰਚੇ ਸੀ। ਲੋਕਾਂ ਦੇ ਵਿੱਚ ਬਹੁਤ ਵਿਸ਼ਵਾਸ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, nakodar.